ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੇ ਤਿਤੇ ਲਿਓ ਉਬਾਰ। ਸਭੇ ਜੀ ਸੰਭਾਲ ਆਪਣੀ ਮਿਹਰ ਕਰ। ਅਜੋਕੇ ਸਮੇਂ ਦੇ ਸੰਸਾਰ ਭਰ ਦੇ ਵਿੱਚ ਜੋ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ, ਇਹ ਪੰਜਾਬ ਜੋ ਗੁਰਾਂ ਦੇ ਨਾਂ ਤੇ ਵਸਦਾ ਹੈ, ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਦੀ ਧਰਤੀ, ਜੋ ਧਰਤੀ ਨੇ ਸਮੇਂ-ਸਮੇਂ ਤੇ ਬੜੇ ਦੁਖਾਂਤ ਦਾ ਸਮਾਂ ਵੇਖਿਆ। ਕਦੇ ਸਮਾਂ ਆਉਂਦਾ ਹੈ 1947 ਦੀ ਵੰਡ ਦਾ, ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਉੱਜੜ ਜਾਂਦੇ ਨੇ, ਸਾਰਾ ਆਪਣਾ ਆਪ ਬਰਬਾਦ ਹੋ ਜਾਂਦਾ ਹੈ। ਉਦੋਂ ਸੰਤਾਪ ਭੋਗਣਾ ਪੈਂਦਾ ਹੈ। 84 ਦਾ ਵੇਲਾ ਆਉਂਦਾ ਹੈ, ਬੜਾ ਇਹ ਪੰਜਾਬ ਦੇ ਸੂਰਬੀਰ ਲੋਕਾਂ ਤੇ, ਯੋਧਿਆਂ ਤੇ, ਤੇ ਵਸਦੇ ਰਸਦੇ ਘਰਾਂ ਤੇ ਬੜਾ ਸੰਤਾਪ ਦਾ ਵੇਲਾ ਆਉਂਦਾ ਹੈ। ਗਲਾਂ ਦੇ ਵਿੱਚ ਟਾਇਰ ਪਾ ਕੇ ਵੀ ਕੁਰਬਾਨ ਹੋਣਾ ਪੈਂਦਾ ਹੈ। 88 ਦਾ ਵੇਲਾ ਆਉਂਦਾ ਹੈ, ਫਿਰ ਬੜੇ ਦੁਖਾਂਤ ਤੇ ਪੰਜਾਬ ਦੀ ਧਰਤੀ ਤੇ ਹੁੰਦੇ ਨੇ। 2020 ਆ ਜਾਂਦਾ ਹੈ, ਕਿਤੇ ਕਰੋਨਾ ਵਾਇਰਸ ਆਉਂਦਾ ਹੈ, ਫੇਰ ਬੜਾ ਇਹ ਇੱਥੋਂ ਦੀ ਲੁਕਾਈ ਦੁਖਾਂਤ ਦਾ ਸਮਾਂ ਕੱਟਦੀ ਹੈ। ਫਿਰ ਅੱਜ ਤੋਂ 2 ਸਾਲ ਦਾ ਪਹਿਲਾਂ ਸਮਾਂ ਆਉਂਦਾ ਹੈ 2023 ਦੇ ਵਿੱਚ ਵੀ ਇੱਥੇ ਦੇ ਵਸਣ ਵਾਲੇ ਲੋਕ ਇੱਕ ਵਾਰ ਫੇਰ ਘਰਾਂ ਤੋਂ ਬੇਘਰ ਹੋ ਜਾਂਦੇ ਨੇ, ਫੇਰ ਬਰਬਾਦੀ ਹੁੰਦੀ ਹੈ ਉਹਨਾਂ ਦੀ। 2 ਸਾਲ ਲੰਘਣ ਤੋਂ ਬਾਅਦ ਫੇਰ ਸਾਲ ਆ ਜਾਂਦਾ 2025, ਜਿਸ ਵਿੱਚ ਦੁਬਾਰਾ ਫੇਰ ਦੁਬਾਰਾ ਘਰ ਬਣਾਏ, ਦੁਬਾਰਾ ਘਰ ਵਸੇ, ਉਹ ਕੁਦਰਤ ਦੀ ਮਾਰ ਪੈਂਦੀ ਹੈ, ਕੁਦਰਤੀ ਕਰੋਪੀ, ਉਹ ਵਸਦੇ ਰਸਦੇ ਘਰ ਉੱਜੜ ਜਾਂਦੇ ਨੇ, ਅੱਖਾਂ ਦੇ ਸਾਹਮਣੇ ਘਰ ਢਹਿ ਜਾਂਦੇ ਨੇ।
ਅੱਖਾਂ ਦੇ ਸਾਹਮਣੇ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਆਹ ਹੜ੍ਹਾਂ ਵਿੱਚ ਡੁੱਬ ਜਾਂਦੀਆਂ ਨੇ। ਪੁੱਤਾਂ ਤੋਂ ਵੱਧ ਪਿਆਰੇ ਜਾਨਵਰ ਪਸ਼ੂ ਹੜ੍ਹ ਦੀ ਭੇਟ ਚੜ੍ਹ ਜਾਂਦੇ ਨੇ। ਬਣੇ ਹੋਏ ਅਜੋਕੇ ਹਾਲਾਤਾਂ ਤੇ ਆਪਾਂ ਉਹ ਮਾਲਕ ਦਾ ਹੀ ਸਹਾਰਾ ਹੈ। ਉਹ ਮਾਲਕ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਉਹਦਾ ਨਾਮ ਜਪੀਏ, ਉਹਦਾ ਸਹਾਰਾ ਲੈ ਕੇ ਅਰਦਾਸ ਕਰੀਏ, ਮਹਾਰਾਜ, ਇਹ ਸਮਾਂ ਦੁੱਖਾਂ ਦਾ ਕੱਟਿਆ ਜਾਵੇ, ਸੁੱਖਾਂ ਦੀਆਂ ਘੜੀਆਂ ਆ ਸੰਸਾਰ ਭਰ ਦੇ ਇਨਸਾਨੀਅਤ ਤੇ ਮਹਾਰਾਜ ਫੇਰ ਕਿਰਪਾ ਕਰੋ। ਸੁੱਖਾਂ ਦੀਆਂ ਘੜੀਆਂ ਆਉਣ, ਦੁੱਖਾਂ ਦਾ ਸਮਾਂ ਕੱਟਿਆ ਜਾਵੇ। ਜਿੱਥੇ ਇਹ ਅਰਦਾਸ ਆਪਾਂ ਨੇ ਹਰ ਇੱਕ ਪੰਜਾਬ ਦੇ ਵਸਣ ਵਾਲੇ, ਇੱਥੋਂ ਦੇ ਵਸਨੀਕ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ। ਹਰ ਇੱਕ ਇਨਸਾਨ, ਸਮੇਂ ਦੀਆਂ ਸਰਕਾਰਾਂ, ਹਰ ਇੱਕ ਨਗਰ ਦਾ ਇੱਕ ਇੱਕ ਪਰਿਵਾਰ, ਅਸੀਂ ਆਹ ਸਮੇਂ ਦੇ ਵਿੱਚ ਵੀ ਮਦਦ ਕਰੀਏ। ਆਹ ਪਾਣੀ ਹੜ੍ਹ ਮੁੱਕ ਜਾਣਗੇ, ਰੁਕ ਜਾਣਗੇ। ਅਸੀਂ ਇਕੱਲਾ ਆਹ ਦਿਨਾਂ ਵਿੱਚ ਨਹੀਂ, 10-15 ਦਿਨਾਂ, ਮਹੀਨਿਆਂ ਬਾਅਦ ਵੀ ਅਸੀਂ ਉਹਨਾਂ ਦੀ ਸਾਰ ਲੈਣੀ ਹੈ। ਜਿੰਨੀ ਕੁ ਉਹਨਾਂ ਦੀ ਮਦਦ ਹੋ ਸਕੇ, ਅਸੀਂ ਬਾਅਦ ਵਿੱਚ ਵੀ ਉਹਨਾਂ ਦੀ ਮਦਦ ਕਰਨੀ ਹੈ ਤੇ ਭਲੇ ਦੀ ਅਰਦਾਸ ਕਰਦੇ ਰਹਿਣਾ। ਜਿੱਥੇ ਆਪਾਂ ਬਾਹਰਲੀਆਂ ਰਸਤਾਂ ਵਸਤਾਂ ਇਨਸਾਨ ਵਾਸਤੇ, ਪਸ਼ੂਆਂ ਵਾਸਤੇ ਹਰਾ ਚਾਰਾ ਦਾਣਾ ਦੇਣਾ, ਉੱਥੇ ਆਪਾਂ ਉਹਨਾਂ ਦੇ ਭਲੇ ਵਾਸਤੇ ਨਾਮ ਜਪਣਾ ਹੈ, ਬਾਣੀ ਪੜ੍ਹਨੀ ਹੈ। ਇਹ ਵੀ ਆਪਣੇ ਇੱਕ ਵੱਡਾ ਪਰਉਪਕਾਰ ਹੈ, ਉਹਨਾਂ ਦੇ ਭਲੇ ਵਾਸਤੇ ਆਪਾਂ ਬਾਣੀ ਪੜ੍ਹੀਏ, ਨਾਮ ਜਪ ਕੇ ਉਹਨਾਂ ਦੇ ਭਲੇ ਦੀ, ਆਪਣੇ ਭਲੇ ਦੀ, ਸੰਸਾਰ ਦੇ ਭਲੇ ਦੀ ਇਹ ਅਰਦਾਸ ਆਪਾਂ ਨੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਰਨੀ ਹੈ। ਹਰ ਇੱਕ ਗੁਰਸਿੱਖ ਦਾ, ਹਰ ਇੱਕ ਪੰਜਾਬ ਦੇ ਵਸਨੀਕ ਹੋਣ ਤੇ ਫਰਜ਼ ਬਣਦਾ ਹੈ। ਜਿੱਥੇ ਬੜਾ ਕੁਝ ਇਹ ਪੰਜਾਬ ਦੇ ਲੋਕ ਦਾਨ ਪੁੰਨ ਮਦਦ ਉਹਨਾਂ ਦੀ ਕਰ ਰਹੇ ਨੇ, ਉੱਥੇ ਆਪਾਂ ਨੇ ਬਾਣੀ ਵੀ ਪੜ੍ਹਨੀ ਉਹਨਾਂ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ ਸਿਮਰਨ ਵੀ ਕਰਨਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਵੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।